ਸ਼ਹਿਰ ਵਾਸੀਆਂ ਨੂੰ ਗੁਰੂ ਚਰਨਾਂ ਨਾਲ ਜੋੜਨ ਲਈ Ludhiana ਦੇ ਫੀਲਡਗੰਜ ਤੋਂ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਦੇ ਸੇਵਾਦਾਰ ਦੇ ਵੱਲੋਂ ਹੈ ਜਿਹੜਾ ਉਹਨਾਂ ਦੀ ਅਗਵਾਈ ਹੇਠ ਸੱਠ ਯਾਤਰੀਆਂ ਦਾ ਜੱਥਾ ਬੱਸ ਰਾਹੀਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨੀ ਦੀਦਾਰੇ ਕਰਵਾਉਣ ਦੇ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਸਾਡੀ ਟੀਮ ਦੇ ਵੱਲੋਂ ਇਹ ਉਪਰਾਲਾ ਲਗਾਤਾਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ, ਸ਼ਹਿਰ ਵਾਸੀਆਂ ਨੂੰ ਗੁਰੂ ਚਰਨਾਂ ਨਾਲ ਜੋੜਨ ਦੇ ਲਈ ਇਹ ਛੋਟਾ ਜਿਹਾ ਉਪਰਾਲਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਲਾਡਲੀ ਫੌਜ ਵੱਲੋਂ ਹਰ ਸਮੇਂ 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 ਸਿਰ ਪ੍ਰੋਗਰਾਮ ਉਲੀਕੇ ਜਾਂਦੇ ਨੇ। ਪਿਛਲੇ ਬਹੁਤ ਲੰਮੇ ਸਮੇਂ ਤੋਂ, ਵੀਹ ਤੋਂ ਬਾਈ ਸਾਲ ਤੋਂ ਚੱਲਦੇ ਹੋ ਗਏ ਸੇਵਾ ਨੂੰ ਚੱਲਦੀ ਵੀ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਇੱਕ ਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੈ ਸੰਗਤ ਦੇ ਉੱਤੇ ਔਰ ਮੈਂਬਰਾਂ ਦੇ ਉੱਤੇ, ਜੋ ਗੁਰੂ ਕੀ ਲਾਡਲੀ ਫੌਜ ਦੇ ਸਮੂਹ ਮੈਂਬਰ ਨੇ। ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਅੰਗ ਸੰਗ ਹੋ ਕੇ ਉਹਨਾਂ ਦੇ ਸਹਾਇਤਾ ਕਰੇ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਸੰਗਤ ਜਿਹੜਾ ਇੱਕ ਸਹਿਯੋਗ ਹੈ ਇਹ ਬਣਿਆ ਰਵੇ। ਅੱਜ ਜੋ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਹਜੂਰ ਸਾਹਿਬ ਲਈ ਜਿਹੜੀ ਇੱਕ ਪ੍ਰੋਗਰਾਮ ਜਾਂਦਾ, ਜਿੱਦਾਂ ਹਰ ਮਹੀਨੇ ਸਾਲ ਬਾਅਦ ਜਾਂ ਪਟਨਾ ਸਾਹਿਬ ਲਈ ਜਾਂਦਾ, ਇਹ ਜਿਹੜੀ ਦਰਬਾਰ ਸਾਹਿਬ ਦੀ ਸੇਵਾ ਹੈ ਨਿਰੰਤਰ ਹਰ ਮਹੀਨੇ ਜੋ ਮਹੀਨੇ ਦੇ ਲਾਸਟ ਮੰਡੇ ਜਾਂਦੀ ਹੈ, ਸੋਮਵਾਰ ਦੇ ਲਾਸਟ ਵਾਲੇ ਜਾਂਦੀ ਹੈ ਔਰ ਸੰਗਤ ਦੇ ਸਹਿਯੋਗ ਔਰ ਵੀਰਾਂ ਦੇ ਪਿਆਰ ਦੇ ਨਾਲ ਹਮੇਸ਼ਾ ਹੀ ਮੈਂ ਕਹਿੰਦਾ ਇੱਕ ਸੰਗਤ ਦਾ ਇੱਕ ਬਹੁਤ ਵੱਡਾ ਇੱਕ ਜਿਹੜਾ ਸਹਿਯੋਗ ਹੈ, ਉਹ ਛੋਟੇ ਜਿਹੇ ਮੈਸੇਜ ਨਾਲ ਸੰਗਤ ਬਹੁਤ ਵੱਡਾ ਇਕੱਠ ਕਰ ਜਾਂਦੀ ਹੈ। ਤੇ ਅੱਜ ਜੋ ਕਿ ਬੱਸ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਅਤੇ ਉਸ ਤੋਂ ਇਲਾਵਾ ਗੁਰਦੁਆਰਾ ਖਡੂਰ ਸਾਹਿਬ ਲਈ ਸੰਗਤਾਂ ਜਾ ਰਹੀਆਂ ਨੇ। ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਚੱਲ ਰਹੇ ਹਾਂ, ਗੁਰੂ ਮਹਾਰਾਜ ਅੰਗ ਸੰਗ ਹੋ ਕੇ ਜਿਹੜੀਆਂ ਸੰਗਤਾਂ ਭਾਵਨਾ ਨਾਲ ਜਾ ਰਹੀਆਂ ਉਹਨਾਂ ਦੀਆਂ ਸਾਰੀਆਂ ਦੀ ਭਾਵਨਾ ਪੂਰੀਆਂ ਕਰਨੀਆਂ ਔਰ ਗੁਰੂ ਮਹਾਰਾਜ ਅੰਗ ਸੰਗ ਹੋ ਕੇ ਜਿਸ ਤਰ੍ਹਾਂ ਨਾਮ ਬਾਣੀ ਨਾਲ ਜੋੜ ਕੇ ਸੰਗਤਾਂ ਨੂੰ ਰੱਖਣ ਔਰ ਸਿਮਰਨ ਕਰਦੇ ਜਾਂਦੇ ਹਾਂ, ਸਿਮਰਨ ਕਰਦੇ ਜਾਂਦੇ ਹਾਂ ਔਰ ਗੁਰੂ ਮਹਾਰਾਜ ਦੀ ਰਹਿਮਤ ਹੈ ਔਰ ਪਿਆਰ ਹੈ। ਅੱਜ ਜਿਹੜਾ ਪ੍ਰੋਗਰਾਮ ਜਿਹੜਾ ਸੱਚਖੰਡ ਸ੍ਰੀ ਪਟਨਾ ਸਾਹਿਬ ਲਈ ਜਿਹੜਾ ਤੀਹ ਦਸੰਬਰ ਨੂੰ ਜੋ ਕਿ ਟ੍ਰੇਨ ਚੱਲਣੀ ਹੈ, ਤਿੰਨ ਸੌ ਬਾਈ ਜਾਂ ਤਿੰਨ ਸੌ ਬੱਤੀ ਦਾ ਜੱਥਾ ਤਕਰੀਬਨ ਹੋ ਚੁੱਕਾ ਹੈ ਔਰ ਸੀਟਾਂ ਦੀ ਸਮਾਪਤੀ ਹੋ ਚੁੱਕੀ। ਹੁਣ ਉਸ ਤੋਂ ਇਲਾਵਾ ਜਿਹੜੀ ਤਿਆਰੀ ਹੁਣ ਸ਼ੁਰੂ ਕਰਾਂਗੇ ਗੁਰੂ ਮਹਾਰਾਜ ਦੇ ਅਰਦਾਸ ਦੇ ਕਰਕੇ, ਜਿਹੜੇ ਲੰਗਰ ਪਾਣੀ ਦੇ ਅਰੇਂਜਮੈਂਟ, ਰਹਿਣ ਦੇ ਅਰੇਂਜਮੈਂਟ ਜਾਂ ਉੱਥੇ ਦੇ ਜਿਹੜੇ ਲੋਕਲ ਗੁਰਦੁਆਰੇ ਜਾਂ ਰਾਜਗਿਰੀ ਗੁਰਦੁਆਰਾ ਸਾਹਿਬ ਲਈ ਜਿਹੜੇ ਦਰਸ਼ਨ ਲਈ ਜਾਣਾ ਹੈ, ਇੱਕ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ। ਐਸੇ ਤਰ੍ਹਾਂ ਹੀ ਗੁਰੂ ਮਹਾਰਾਜ ਸੇਵਾ ਲੈਂਦੇ ਹੋ ਰਹਿਣ ਔਰ ਸਮੂਹ ਕਮੇਟੀ ਜੋ ਕਿ ਗੁਰੂ ਕੀ ਲਾਡਲੀ ਫੌਜ ਦੇ ਜਿਹੜੇ ਸਮੂਹ ਮੈਂਬਰ ਹੈ ਉਹਨਾਂ ਨੂੰ ਤਿਆਰ ਬਾਈ ਤਿਆਰ, ਜਿੱਦਾਂ ਫੌਜ ਵਾਂਗੂ ਕਹਿੰਦੇ ਨਾ ਫੌਜੀ ਜਦੋਂ ਲੜਨ ਜਾਂਦਾ ਤਾਂ ਪੂਰੀ ਤਿਆਰੀ ਕਰਕੇ ਜਾਂਦਾ, ਤੇ ਗੁਰੂ ਮਹਾਰਾਜ ਅੰਗ ਸੰਗ ਹੋ ਕੇ ਇਹਨਾਂ ਨਾਲ ਸਹਾਇਤਾ ਕਰੇ ਔਰ ਲੰਗਰ ਪਾਣੀ ਦੀ ਸੇਵਾ ਜਾਂ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਜਾਂ ਕਮੀ ਨਾ ਰਵੇ, ਜਾਂ ਦਵਾਈਆਂ ਵੱਲੋਂ ਜਾਂ ਪਾਣੀ ਵੱਲੋਂ ਜਾਂ ਕਿਸੇ ਵੀ ਖਾਣ ਪੀਣ ਨੂੰ ਰਹਿਣ ਵੱਲੋਂ ਇਹ ਸੰਗਤਾਂ ਦੇ ਸਹਿਯੋਗ ਨਾਲ ਖੜੇ ਰਹਿਣਗੇ। ਪਰ ਤਿਆਰ ਬਾਈ ਤਿਆਰ ਹੈ ਗੁਰੂ ਕੀ ਲਾਡਲੀ ਫੌਜ ਰਹਿੰਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੋ, ਜੋ ਕਿ ਆਪ ਨੂੰ ਪਤਾ ਹੈ ਕਿ ਜੋ ਕਿ ਯਾਤਰਾ ਗੁਰੂ ਕੀ ਲਾਡਲੀ ਫੌਜ ਸੁ- ਸੁਸਾਇਟੀ ਵੱਲੋਂ ਜੋ ਹਰ ਮਹੀਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਜਾਂਦੀਆਂ ਨੇ, ਤੋ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਜੋ ਹੈ ਬੱਸ ਜਾ ਰਹੀ ਆ। ਪਹਿਲਾਂ ਆਪਾਂ ਖਡੂਰ ਸਾਹਿਬ ਜਾਵਾਂਗੇ, ਫਿਰ ਉਹ ਤੋਂ ਬਾਅਦ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਵਾਂਗੇ। ਤੋ ਜੋ ਕਿ ਇਹ ਸੇਵਾਵਾਂ ਸਾਡੀਆਂ ਬਹੁਤ ਸਾਲ ਤੋਂ ਤਿੰਨ ਤੀਕਾਂ ਵੀਹ ਸਾਲ ਤੋਂ ਉੱਪਰ ਚੱਲਦੀਆਂ, ਦਸ ਵੀ ਵੀਹ ਸਾਲ ਤੋਂ ਹੀ ਲਗਾਤਾਰ ਇਹਨਾਂ ਨਾਲ ਚੱਲ ਰਿਹਾ ਹੈਗਾ ਆ। ਸੋ ਅਸੀਂ ਮੈਂਬਰ ਨੇ ਕਮੇਟੀ ਦੇ ਸਾਰੇ, ਤੋ ਜਿੰਨੀਆਂ ਸਾਡੀਆਂ ਸੇਵਾਵਾਂ ਨੇ ਹਰ ਮਹੀਨੇ ਕਿਤੇ ਨਾ ਕਿਤੇ ਚੱਲ ਰਹੀਆਂ ਨੇ, ਜਿਹ ਚੋਂ ਦੋ ਵੱਡੀਆਂ ਸੇਵਾਵਾਂ ਸਾਡੀਆਂ ਜਿਹੜੀਆਂ ਹੁੰਦੀਆਂ ਨੇ, ਜੋ ਇੱਕ ਸਾਲ ਪਟਨਾ ਸਾਹਿਬ ਤੇ ਇੱਕ ਸਾਲ ਸ੍ਰੀ ਸੂਰਜਖੰਡ ਹਜੂਰ ਸਾਹਿਬ ਜਾਂਦੀਆਂ। ਤੋ ਐਤਕੀ ਜੋ ਕਿ ਪਟਨਾ ਸਾਹਿਬ ਵੀ ਜਾ ਰਹੀ ਆ, ਤਿੰਨ ਤਿੰਨ ਦੋ ਢਾਈ ਤਿੰਨ ਸੌ ਜਾਂ ਜਾਂ ਜਥਾ ਹੈ ਜੋ ਜਾ ਰਿਹਾ ਆ ਉਹਦੇ ਟੀਮ ਤੇ ਜੋ ਇਸ ਮਹੀਨੇ ਜੋ ਹੋਰ ਦੋ ਬੱਸਾਂ ਜਿਹੜੀਆਂ ਜੋ ਐਤਕੀ ਠੀਕ ਆ, ਜੋ ਪੰਦਰਾਂ ਤਰੀਕ ਨੂੰ ਜੋ ਕਿ ਜਾਊਗੀ ਪੌਂਟਾ ਸਾਹਿਬ ਤੇ ਉਹ ਤੋਂ ਪਹਿਲਾਂ ਦਮਦਮਾ ਸਾਹਿਬ ਜਾਏਗੀ ਚਾਰ ਤਰੀਕ ਨੂੰ ਇੱਕ ਬੱਸ, ਫਿਰ ਪੰਦਰਾਂ ਤਰੀਕ ਨੂੰ ਜਿਹੜੀ ਬੱਸ ਜਾਣੀ ਆ ਉਹ ਪੌਂਟਾ ਸਾਹਿਬ ਜਾਣੀ ਆ। ਇਹ ਜਿਹੜੀਆਂ ਸੇਵਾਵਾਂ ਨੇ ਇਹ ਸਾਧ ਸੰਗਤ ਦੇ ਸਹਿਯੋਗ ਨਾਲ ਚੱਲਦੀਆਂ ਨੇ। ਸਾਧ ਸਾਧ ਸੰਗਤ ਜਿਹੜੀ ਸੰਯੋਗ ਆ ਸਾਨੂੰ ਪੂਰਾ ਦਿੰਦੀ ਆ। ਦਸੰਧ ਦਸੰਧ ਜਿਹੜਾ ਹੈਗਾ ਪਰ ਦਸੰਧ ਕੱਢ ਕੇ ਉਹ ਸਾਨੂੰ ਪੂਰਾ ਪੈਸਾ ਦਿੰਦੇ ਆ, ਮਾਇਆ ਦਿੰਦੇ ਆ ਸਾਨੂੰ। ਹੋਰ ਸਾਨੂੰ ਜਿਹੜੀਆਂ ਭਾਵਾਂ ਆਉਂਦੀਆਂ ਨੇ ਅਸੀਂ ਉਹਨਾਂ ਦੇ ਨਾਲ ਹੀ ਜੋ ਇਹ ਇਹ ਜੋ ਕਿ ਕਾਰਜ ਆਰੰਭ ਕਰਦੇ ਹਾਂ, ਕਿਉਂ ਅਸੀਂ ਕਿਰਾਇਆ ਬਹੁਤ ਘੱਟ ਰਹੇ ਹਾਂ। ਹੁਣ ਦਮਦਮਾ ਸਾਹਿਬ ਅਸੀਂ ਜਾ ਰਹੇ ਹਾਂ, ਸਿਰਫ ਦੋ ਸੌ ਰੁਪਇਆ ਵਿੱਚ ਲੈ ਕੇ ਜਾ ਰਹੇ ਹਾਂ ਸੰਗਤ ਨੂੰ। ਇਸ ਕਰਕੇ ਅਸੀਂ ਹੁਣ ਦ- ਦਰਬਾਰ ਸਾਹਿਬ ਵੀ ਜਾਂਦੇ ਹਾਂ, ਅਸੀਂ ਦੋ ਸੌ ਜਾਂ ਢਾਈ ਸੌ ਜਾਂ ਏਸੀ ਬੱਸ ਆ ਢਾਈ ਸੌ ਤੋਂ ਲੈ ਕੇ ਜਾਂਦੇ ਹਾਂ, ਬਹੁਤ ਘੱਟ ਰੇਟ ਰੱਖਿਆ ਆ ਕਿਉਂ ਕਿਉਂਕਿ ਸੰਗਤ ਦੇ ਸਹਿਯੋਗ ਨਾਲ ਜਾਂਦੇ ਹਾਂ ਅਸੀਂ, ਸਾਨੂੰ ਮਾਇਆ ਬਾਹਰੋਂ ਵੀ ਆਉਂਦੀ ਆ। ਇਸ ਕਰਕੇ ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹ ਸੰਗਤ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੀ ਹੋਈ ਆ, ਸਾਡੇ ਨਾਲ ਹਰ ਮਹੀਨੇ ਜਾਂਦੀ ਆ। ਅਸੀਂ ਧੰਨਵਾਦ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ। ਅੱਗੇ ਅੱਗੇ ਤੋਂ ਵੀ ਆਸ ਰੱਖਦੇ ਹਾਂ ਕਿ ਸੰਗਤ ਇਸ ਤਰ੍ਹਾਂ ਆਪਣਾ ਸਹਿਯੋਗ ਦੇਊਗੀ ਸਾਡੇ ਨਾਲ। ਅਸੀਂ ਜੋ ਕਿ ਯਾਤਰਾ ਇਸ ਤਰ੍ਹਾਂ ਹੀ ਵਾਹਿਗੁਰੂ ਦਇਆ ਨਾਲ ਇਹ ਆਰੰਭ ਰਹਿਣ, ਇਸੇ ਯਾਤਰਾ ਚੱਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।